ਇੱਥੇ ਤੁਹਾਨੂੰ ਇੱਕ ਹੈਰਾਨੀਜਨਕ ਤੱਥ ਦੱਸਣ ਜਾ ਰਹੇ ਹਾਂ ਕਿ ਦਿੱਲੀ ਦੇ ਸ਼ਾਲੀਮਾਰ ਗਾਰਡਨ ਦੇ ਵਸਨੀਕ ਤ੍ਰਿਲੋਕ ਕੁਮਾਰ ਦੀ 6 ਮਹੀਨੇ ਦੇ ਅੰਦਰ ਦੋ ਵਾਰ ਹੋ ਗਈ। ਪਹਿਲੀ ਵਾਰ 19 ਜੂਨ 2024 ਨੂੰ ਕੈਂਸਰ ਵਰਗੀ ਗੰਭੀਰ ਬਿਮਾਰੀ ਕਾਰਨ ਉਹਨਾਂ ਦੀ ਮੌਤ ਹੋ ਗਈ ਤੇ ਦੂਸਰੀ ਵਾਰੀ 27 ਦਸੰਬਰ 2024 ਨੂੰ ਦਿਲ ਦਾ ਦੌਰਾ ਪੈਣ ਕਾਰਨ ਹੋ ਗਈ। ਦੋਨੇ ਵਾਰ ਦਿੱਲੀ ਨਗਰ ਨਿਗਮ ਦੇ ਦਸਤਾਵੇਜ਼ਾਂ ਦੀ ਵਰਤੋਂ ਕਰਕੇ ਮੌਤ ਦਾ ਸਰਟੀਫਿਕੇਟ ਜਾਰੀ ਕੀਤਾ ਗਿਆ ਸੀ, ਜਿਨ੍ਹਾਂ ਦਸਤਾਵੇਜ਼ਾਂ ਦੀ ਵਰਤੋਂ ਕਰਕੇ 20 ਲੱਖ ਦੇ ਕਰੀਬ ਦਾ ਬੀਮਾ ਵੀ ਮਨਜ਼ੂਰ ਕਰ ਲਿਆ ਗਿਆ ਸੀ। ਸੋ ਕਿੰਨੇ ਜ਼ਿਆਦਾ ਹੈਰਾਨੀਜਨਕ ਤੱਥ ਨੇ ਕਿ ਅਸੀਂ ਪੈਸੇ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਲੇਕਿਨ ਇੱਕ ਇਨਸਾਨ ਦੀ ਦੋ ਵਾਰੀ ਹੋ ਜਾਣਾ ਇੱਕ ਇਹੋ ਜਿਹਾ ਤੱਥ ਸਾਹਮਣੇ ਆਇਆ ਹੈ ਜਿਹੜਾ ਕਿ ਬਹੁਤ ਸਾਰੇ ਹੋਰ ਦਰਵਾਜ਼ੇ ਬਹੁਤ ਸਾਰੇ ਇਨਸਾਨਾਂ ਦੇ ਲਈ ਸ਼ਾਇਦ ਖੋਲ੍ਹ ਰਿਹਾ ਹੈ। ਲੇਕਿਨ ਇੱਥੇ ਧੋਖਾਧੜੀ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਹ ਧੋਖਾਧੜੀ ਵਾਲੀ ਨੈਟਵਰਕ ਦਾ ਇੱਕ ਛੋਟਾ ਜਿਹਾ ਹਿੱਸਾ ਹੈ ਜੋ ਮੁਰਦਿਆਂ ਨੂੰ ਦੁਬਾਰਾ ਜ਼ਿੰਦਾ ਕਰਦਾ ਹੈ ਤੇ ਬੀਮਾ ਪ੍ਰਦਾਨ ਕਰਦਾ ਹੈ। ਉੱਤਰ ਪ੍ਰਦੇਸ਼ ਦੀ ਸੰਭਲ ਪੁਲਿਸ ਪਿਛਲੇ 10 ਮਹੀਨਿਆਂ ਤੋਂ ਇਸ ਨੈਟਵਰਕ ਤੇ ਕੰਮ ਕਰ ਰਹੀ ਹੈ। ਹੁਣ ਤੱਕ 68 ਲੋਕਾਂ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ। ਇਹ ਵੀ ਪਤਾ ਲਗਾਇਆ ਜਾ ਚੁੱਕਾ ਹੈ ਕਿ ਧੋਖਾਧੜੀ ਵਾਲਾ ਨੈਟਵਰਕ ਦੇਸ਼ ਭਰ ਦੇ ਕਰੀਬ 12 ਰਾਜਾਂ ਦੇ ਵਿੱਚ ਫੈਲਿਆ ਹੋਇਆ ਹੈ। 100 ਕਰੋੜ ਤੋਂ ਵੱਧ ਦੀ ਧੋਖਾਧੜੀ ਇਹਨਾਂ ਨੇ ਹੁਣ ਤੱਕ ਕਰ ਲਈ ਹੈ। ਹਾਲਾਂਕਿ ਜਾਂਚ ਅਜੇ ਵੀ ਜਾਰੀ ਹੈ। ਸ਼ੁਰੂ ਵਿੱਚ ਸਿਰਫ ਇੱਕ ਹੀ ਢੰਗ ਤਰੀਕਾ ਲੱਭਿਆ ਗਿਆ ਸੀ। ਉਦਾਹਰਣ ਵਜੋਂ ਧੋਖਾਧੜੀ ਗਰੀਬਾਂ ਅਤੇ ਬਿਮਾਰਾਂ ਲਈ ਬੀਮੇ ਨਾਲ ਸ਼ੁਰੂ ਹੋਈ ਸੀ। ਜਿਵੇਂ-ਜਿਵੇਂ ਜਾਂਚ ਅੱਗੇ ਵਧਦੀ ਗਈ ਤਾਂ ਇਹ ਪਤਾ ਲੱਗਦਾ ਗਿਆ ਕਿ ਨਾ ਸਿਰਫ ਬਿਮਾਰ ਲੋਕਾਂ ਦਾ ਬੀਮਾ ਕੀਤਾ ਜਾ ਰਿਹਾ ਹੈ, ਸਗੋਂ ਮਰੇ ਹੋਏ ਲੋਕਾਂ ਨੂੰ ਵੀ ਕਾਗਜ਼ਾਂ ਤੇ ਜ਼ਿੰਦਾ ਦਿਖਾਇਆ ਜਾ ਰਿਹਾ ਹੈ। ਇਸ ਮਕਸਦ ਲਈ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪੈ ਰਹੀ ਹੈ। ਭਾਵੇਂ ਪੁਲਿਸ ਰਿਕਾਰਡ ਇਹਨਾਂ ਮਾਮਲਿਆਂ ਨੂੰ ਛੋਟੇ ਸੜਕ ਹਾਦਸਿਆਂ ਦੇ ਵਜੋਂ ਦਰਸਾਉਂਦਾ ਹੈ, ਲੇਕਿਨ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਸਾਰਿਆਂ ਨੂੰ ਹੀ ਕਰਨਾ ਪੈ ਰਿਹਾ ਹੈ। ਜਦੋਂ ਅਸੀਂ ਸਿਸਟਮ ਦੀ ਗੱਲ ਕਰਦੇ ਹਾਂ ਤੇ ਸਵਾਲ ਜ਼ਰੂਰ ਤੇ ਜ਼ਰੂਰ ਉਠਾਇਆ ਜਾ ਰਿਹਾ ਹੈ ਕਿ ਜੇ ਇਹੋ ਜਿਹੀ ਤਸਕਰੀ ਚੱਲ ਰਹੀ ਹੈ ਜਿਹੜੀ ਕਿ ਮਰਿਆਂ ਨੂੰ ਦੁਬਾਰਾ ਜ਼ਿੰਦਾ ਕਰ ਰਹੀ ਹੈ, ਜਾਂ ਫਿਰ ਬਹੁਤ ਹੀ ਜ਼ਿਆਦਾ ਧੋਖਾਧੜੀ ਕੀਤੀ ਜਾ ਰਹੀ ਹੈ ਬੀਮਿਆਂ ਦੇ ਨਾਮ ਤੇ ਔਰ ਬੀਮਿਆਂ ਦੀ ਰਾਸ਼ੀ ਨੂੰ ਇਕੱਠਿਆਂ ਕਰਨ ਦੇ ਲਈ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਕਦਮ ਉਠਾਏ ਜਾਣਗੇ, ਕਿਹੜੇ-ਕਿਹੜੇ ਯੋਗ ਕਦਮ ਜਿਹੜੇ ਨੇ ਉਹ ਪੁੱਟੇ ਜਾਣਗੇ ਤਾਂ ਕਿ ਇਸ ਤਸਕਰੀ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਔਰ ਹੋਰ ਇਹੋ ਜਿਹੇ ਕੇਸ ਜਿਹੜੇ ਨੇ ਉਹ ਸਾਹਮਣੇ ਨਾ ਆ ਸਕਣ।